ਸਾਹਿਬੀ ਆਨੰਦ ਨੂੰ ਉੱਤਰ ਪੂਰਬੀ ਇੰਗਲੈਂਡ ਦੇ ਲਈ OFBJP ਯੂਕੇ ਖੇਤਰੀ ਕਨਵੀਨਰ ਨਾਮਜ਼ਦ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਜਨਮੇ ਸਾਬਕਾ ਨਗਰ ਕੌਂਸਲਰ ਸਾਹਿਬੀ ਆਨੰਦ ਨੂੰ Overseas Fenders of Bharatiya Janata Party UK OFBJP UK ਦਾ ਉੱਤਰ ਪੂਰਬੀ ਇੰਗਲੈਂਡ ਦਾ ਖੇਤਰੀ ਕਨਵੀਨਰ ਨਿਯੁਕਤ ਕੀਤਾ ਗਿਆ ਹੈ, ਜੋ ਕਿ ਭਾਰਤੀ ਪ੍ਰਵਾਸੀਆਂ ਦੀ ਵੱਧਦੀ ਵਿਸ਼ਵ ਵਿਆਪੀ ਸ਼ਮੂਲੀਅਤ ਨੂੰ ਦਰਸਾਉਂਦਾ ਹੈ। ਇਸ ਨਿਯੁਕਤੀ ਦਾ ਐਲਾਨ OFBJP ਯੂਕੇ ਦੇ ਪ੍ਰਧਾਨ ਕੁਲਦੀਪ ਸਿੰਘ ਸ਼ੇਖਾਵਤ ਨੇ ਖੇਤਰੀ ਲੀਡਰਸ਼ਿਪ ਅਤੇ ਜ਼ਮੀਨੀ ਪੱਧਰ ਦੇ ਉੱਤੇ ਪਹੁੰਚ ਨੂੰ ਮਜ਼ਬੂਤ ਕਰਨ ਦੇ ਹਿੱਸੇ ਦੇ ਵਜੋਂ ਕੀਤਾ ਹੈ। ਉੱਤਰ ਪੂਰਬੀ ਇੰਗਲੈਂਡ ਦੇ ਵਿੱਚ ਭਾਰਤੀ ਮੂਲ ਦੀ ਆਬਾਦੀ ਤੇਜ਼ੀ ਦੇ ਨਾਲ ਵਧ ਰਹੀ ਹੈ, ਜਿਸ ਦੇ ਵਿੱਚ ਪੇਸ਼ੇਵਰ, ਵਿਦਿਆਰਥੀ ਅਤੇ ਉਦਮੀ ਸ਼ਾਮਿਲ ਨੇ। ਆਨੰਦ ਮੋਹਾਲੀ ਨਗਰ ਨਿਗਮ ਦੇ ਸਾਬਕਾ ਕੌਂਸਲਰ ਅਤੇ ਭਾਰਤੀ ਜਨਤਾ ਯੁਵਾ ਮੋਰਚਾ BJYM ਦੇ ਰਾਸ਼ਟਰੀ ਕਾਰਜਕਾਰਨੀ ਮੈਂਬਰ ਸਨ। ਸ਼ੇਖਾਵਤ ਨੇ ਕਿਹਾ ਹੈਗਾ ਕਿ ਆਨੰਦ ਦੀ ਜੋ ਕਿ ਸ਼ਾਸਨ ਅਤੇ ਭਾਈਚਾਰਕ ਸੰਗਠਨ ਦੀ ਸਮਝ ਪ੍ਰਵਾਸੀਆਂ ਦੀ ਭਾਗੀਦਾਰੀ ਨੂੰ ਮਜ਼ਬੂਤ ਕਰੇਗੀ। ਆਪਣੀ ਨਿਯੁਕਤੀ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਆਨੰਦ ਨੇ ਕਿਹਾ ਹੈਗਾ ਕਿ ਮੋਹਾਲੀ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨ ਤੋਂ ਬਾਅਦ ਮੇਰਾ ਧਿਆਨ ਭਾਰਤ ਅਤੇ ਯੂਕੇ ਦੇ ਵਿਚਕਾਰ ਸਮਾਵੇਸ਼ੀ ਸ਼ਮੂਲੀਅਤ ਅਤੇ ਲੋਕਾਂ ਦੇ ਸੰਬੰਧਾਂ ਨੂੰ ਮਜ਼ਬੂਤ ਕਰਨ ਦੇ ਉੱਤੇ ਹੋਵੇਗਾ। ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਉਹਨਾਂ ਦਾ ਧਿਆਨ ਭਾਰਤ ਅਤੇ ਯੂਕੇ ਦੇ ਵਿਚਕਾਰ ਜੋ ਸਮਾਵੇਸ਼ੀ ਸ਼ਮੂਲੀਅਤ ਹੈ ਅਤੇ ਲੋਕਾਂ ਤੋਂ ਲੋਕਾਂ ਦੇ ਮਜ਼ਬੂਤ ਸੰਬੰਧਾਂ ਨੂੰ ਹੋਵੇਗਾ। ਉੱਥੇ ਹੀ Overseas Fenders of Bhajpa OFBJP Bhajpa ਦੀ ਇੱਕ ਇਕਾਈ ਹੈ, ਜੋ ਕਿ 13 ਸਾਲ ਪਹਿਲਾਂ ਪੱਛਮੀ ਦੁਨੀਆ ਦੇ ਵਿੱਚ ਪਾਰਟੀ ਦੀ ਛਵੀ ਨੂੰ ਉਤਸ਼ਾਹਿਤ ਕਰਨ ਅਤੇ ਗੈਰ ਨਿਵਾਸੀ ਭਾਰਤੀਆਂ ਦੇ NRIs ਦੇ ਹਿੱਤਾਂ ਦੀ ਰੱਖਿਆ ਦੇ ਲਈ ਬਣਾਈ ਗਈ ਸੀਗੀ। ਇਸ ਨੇ ਸੰਯੁਕਤ ਰਾਜ, ਯੂਕੇ ਅਤੇ ਕੈਨੇਡਾ ਦੇ ਵਿੱਚ ਇਕਾਈਆਂ ਸਥਾਪਿਤ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੇਹੱਦ ਹੀ ਮਾਣ ਵਾਲੀ ਗੱਲ ਹੈ, ਜਿੱਥੇ ਕਿ ਮੋਹਾਲੀ ਤੋਂ ਯੂਕੇ ਤੱਕ ਦਾ ਸਫ਼ਰ, ਜਿਹਨੂੰ ਕਹਿ ਸਕਦੇ ਹਾਂ ਵੀ ਸਾਹਿਬੀ ਆਨੰਦ ਨੂੰ ਉੱਤਰ ਪੂਰਬੀ ਇੰਗਲੈਂਡ ਦੇ ਲਈ OFBJP ਯੂਕੇ ਖੇਤਰੀ ਕਨਵੀਨਰ ਨਾਮਜ਼ਦ ਕੀਤਾ ਗਿਆ। ਸਾਹਿਬੀ ਆਨੰਦ ਨੂੰ ਉੱਤਰ ਪੂਰਬੀ ਇੰਗਲੈਂਡ ਦੇ ਲਈ OFBJP ਯੂਕੇ ਖੇਤਰੀ ਕਨਵੀਨਰ ਨਾਮਜ਼ਦ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਜਨਮੇ ਸਾਬਕਾ ਨਗਰ ਕੌਂਸਲਰ ਸਾਹਿਬੀ ਆਨੰਦ ਨੂੰ Overseas Fenders of Bharatiya Janata Party UK OFBJP UK ਦਾ ਉੱਤਰ ਪੂਰਬੀ ਇੰਗਲੈਂਡ ਦਾ ਖੇਤਰੀ ਕਨਵੀਨਰ ਨਿਯੁਕਤ ਕੀਤਾ ਗਿਆ ਹੈ, ਜੋ ਕਿ ਭਾਰਤੀ ਪ੍ਰਵਾਸੀਆਂ ਦੀ ਵੱਧਦੀ ਵਿਸ਼ਵ ਵਿਆਪੀ ਸ਼ਮੂਲੀਅਤ ਨੂੰ ਦਰਸਾਉਂਦਾ ਹੈ। ਇਸ ਨਿਯੁਕਤੀ ਦਾ ਐਲਾਨ OFBJP ਯੂਕੇ ਦੇ ਪ੍ਰਧਾਨ ਕੁਲਦੀਪ ਸਿੰਘ ਸ਼ੇਖਾਵਤ ਨੇ ਖੇਤਰੀ ਲੀਡਰਸ਼ਿਪ ਅਤੇ ਜ਼ਮੀਨੀ ਪੱਧਰ ਦੇ ਉੱਤੇ ਪਹੁੰਚ ਨੂੰ ਮਜ਼ਬੂਤ ਕਰਨ ਦੇ ਹਿੱਸੇ ਦੇ ਵਜੋਂ ਕੀਤਾ ਹੈ। ਉੱਤਰ ਪੂਰਬੀ ਇੰਗਲੈਂਡ ਦੇ ਵਿੱਚ ਭਾਰਤੀ ਮੂਲ ਦੀ ਆਬਾਦੀ ਤੇਜ਼ੀ ਦੇ ਨਾਲ ਵਧ ਰਹੀ ਹੈ, ਜਿਸ ਦੇ ਵਿੱਚ ਪੇਸ਼ੇਵਰ, ਵਿਦਿਆਰਥੀ ਅਤੇ ਉਦਮੀ ਸ਼ਾਮਿਲ ਨੇ। ਆਨੰਦ ਮੋਹਾਲੀ ਨਗਰ ਨਿਗਮ ਦੇ ਸਾਬਕਾ ਕੌਂਸਲਰ ਅਤੇ ਭਾਰਤੀ ਜਨਤਾ ਯੁਵਾ ਮੋਰਚਾ BJYM ਦੇ ਰਾਸ਼ਟਰੀ ਕਾਰਜਕਾਰਨੀ ਮੈਂਬਰ ਸਨ। ਸ਼ੇਖਾਵਤ ਨੇ ਕਿਹਾ ਹੈਗਾ ਕਿ ਆਨੰਦ ਦੀ ਜੋ ਕਿ ਸ਼ਾਸਨ ਅਤੇ ਭਾਈਚਾਰਕ ਸੰਗਠਨ ਦੀ ਸਮਝ ਪ੍ਰਵਾਸੀਆਂ ਦੀ ਭਾਗੀਦਾਰੀ ਨੂੰ ਮਜ਼ਬੂਤ ਕਰੇਗੀ। ਆਪਣੀ ਨਿਯੁਕਤੀ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਆਨੰਦ ਨੇ ਕਿਹਾ ਹੈਗਾ ਕਿ ਮੋਹਾਲੀ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨ ਤੋਂ ਬਾਅਦ ਮੇਰਾ ਧਿਆਨ ਭਾਰਤ ਅਤੇ ਯੂਕੇ ਦੇ ਵਿਚਕਾਰ ਸਮਾਵੇਸ਼ੀ ਸ਼ਮੂਲੀਅਤ ਅਤੇ ਲੋਕਾਂ ਦੇ ਸੰਬੰਧਾਂ ਨੂੰ ਮਜ਼ਬੂਤ ਕਰਨ ਦੇ ਉੱਤੇ ਹੋਵੇਗਾ। ਆਨੰਦ ਨੇ ਇਹ ਵੀ ਕਿਹਾ ਹੈਗਾ ਕਿ ਉਹਨਾਂ ਦਾ ਧਿਆਨ ਭਾਰਤ ਅਤੇ ਯੂਕੇ ਦੇ ਵਿਚਕਾਰ ਜੋ ਸਮਾਵੇਸ਼ੀ ਸ਼ਮੂਲੀਅਤ ਹੈ ਅਤੇ ਲੋਕਾਂ ਤੋਂ ਲੋਕਾਂ ਦੇ ਮਜ਼ਬੂਤ ਸੰਬੰਧਾਂ ਨੂੰ ਹੋਵੇਗਾ। ਉੱਥੇ ਹੀ Overseas Fenders of Bhajpa OFBJP Bhajpa ਦੀ ਇੱਕ ਇਕਾਈ ਹੈ, ਜੋ ਕਿ 13 ਸਾਲ ਪਹਿਲਾਂ ਪੱਛਮੀ ਦੁਨੀਆ ਦੇ ਵਿੱਚ ਪਾਰਟੀ ਦੀ ਛਵੀ ਨੂੰ ਉਤਸ਼ਾਹਿਤ ਕਰਨ ਅਤੇ ਗੈਰ ਨਿਵਾਸੀ ਭਾਰਤੀਆਂ ਦੇ ਐਨਆਰਆਈਜ਼ ਦੇ ਹਿੱਤਾਂ ਦੀ ਰੱਖਿਆ ਦੇ ਲਈ ਬਣਾਈ ਗਈ ਸੀਗੀ। ਇਸ ਨੇ ਸੰਯੁਕਤ ਰਾਜ, ਯੂਕੇ ਅਤੇ ਕੈਨੇਡਾ ਦੇ ਵਿੱਚ ਇਕਾਈਆਂ ਸਥਾਪਿਤ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੇਹੱਦ ਹੀ ਮਾਣ ਵਾਲੀ ਗੱਲ ਹੈ, ਜਿੱਥੇ ਕਿ ਮੋਹਾਲੀ ਤੋਂ ਯੂਕੇ ਤੱਕ ਦਾ ਸਫ਼ਰ, ਜਿਹਨੂੰ ਕਹਿ ਸਕਦੇ ਹਾਂ ਵੀ ਸਾਹਿਬੀ ਆਨੰਦ ਨੂੰ ਉੱਤਰ ਪੂਰਬੀ ਇੰਗਲੈਂਡ ਦੇ ਲਈ ਆਫ ਬੀਜੇਪੀ ਯੂਕੇ ਖੇਤਰੀ ਕਨਵੀਨਰ ਨਾਮਜ਼ਦ ਕੀਤਾ ਗਿਆ।